ਪਿਆਰੇ ਦੋਸਤੋ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਇੱਕ ਨਵੀਂ ਸੀਰੀਜ਼ ਤੁਹਾਡੇ ਲਈ ਸ਼ੁਰੂ ਕਰਨ ਲੱਗਿਆ ਗੱਲਬਾਤ ਦੀ, ਪੋਡਕਾਸਟ ਦੀ। ਤਾਂ ਤੁਸੀਂ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਦੀਆਂ ਜੀਵਨੀਆਂ ਪੜ੍ਹੀਆਂ ਹੋਣਗੀਆਂ। ਤਾਂ ਮੈਂ ਵੀ ਹੁਣ ਜ਼ਿੰਦਗੀ ਦੇ ਇਸ ਪੜਾਅ ਤੇ ਹਾਂ, ਕਈ ਵਾਰ ਮੈਂ ਸੋਚਦਾ ਕਿ ਜਿਹੜਾ ਕੁਛ ਮੈਂ ਜਨਮ ਤੋਂ ਲੈ ਕੇ ਹੁਣ ਤੱਕ ਹੰਢਾਇਆ, ਤਾਂ ਮੈਂ ਉਹ ਆਪਣੇ ਅਨੁਭਵ ਸਾਂਝੇ ਕਰਾਂ, ਉਹਨਾਂ ਨੂੰ ਲਿਖਾਂ ਕਿਤਾਬੀ ਰੂਪ ਦੇ ਵਿੱਚ, ਕਿਉਂਕਿ ਪਤਾ ਨਹੀਂ ਕਿੰਨੀ ਕੁ ਜ਼ਿੰਦਗੀ ਹੋਰ ਹੈ, ਸਾਲ ਹੈ, 2 ਸਾਲ ਹੈ, 10 ਸਾਲ ਹੈ, ਜਾਂ ਕੱਲ੍ਹ ਦਾ ਨਹੀਂ ਪਤਾ। ਤੇ ਗੱਲ ਇਹ ਹੁੰਦਾ ਕਿ ਵੀ ਜਿਹੜੇ ਅਨੁਭਵ ਮੈਂ ਹੰਢਾਏ ਨੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਹੁਣ ਅੱਜ ਕੱਲ੍ਹ ਕਿਤਾਬਾਂ ਦੇ ਵਿੱਚ ਹੀ ਸਾਰਾ ਕੁਛ ਆ ਰਿਹਾ ਹੈ। ਤੇ ਤੁਸੀਂ ਮੈਨੂੰ ਦੱਸਿਓ ਕਿ ਜੇ ਮੈਂ ਆਪਣੀ ਜੀਵਨ ਕਹਾਣੀ, ਆਪਣੀ ਆਤਮ ਕਥਾ, ਆਪਣੀ ਸਵੈ ਜੀਵਨੀ ਲੜੀਵਾਰ ਸ਼ੁਰੂ ਕਰਾਂ, ਕੀ ਤੁਸੀਂ ਸੁਣੋਗੇ? ਕੀ ਤੁਸੀਂ ਦੇਖੋਗੇ? ਹਾਲਾਂਕਿ ਮੈਨੂੰ ਪਤਾ ਹੈ ਕਿ ਮੈਂ ਥੋੜ੍ਹਾ ਬਹੁਤਾ ਲਿਖ ਲੈਂਦਾ, ਪਰ ਲਿਖਣ ਦੇ ਵਿੱਚ ਵੀ ਮੈਂ ਅਜੇ ਕੋਈ ਉਸ ਲੈਵਲ ਤੇ ਨਹੀਂ ਵੀ ਤੁਸੀਂ ਮੇਰੀ ਜ਼ਿੰਦਗੀ ਬਾਰੇ ਜਾਣੋ ਜਾਂ ਦਿਲਚਸਪੀ ਲਵੋ ਕਿ ਬੰਦਾ ਕੌਣ ਹੈ। ਤੇ ਦੂਸਰੀ ਗੱਲ ਇਹ ਹੈ ਕਿ ਨਾ ਹੀ ਮੈਂ ਕਿਸੇ ਹੋਰ ਖੇਤਰ ਦੇ ਵਿੱਚ ਕੋਈ ਬਹੁਤੀਆਂ ਮੱਲਾਂ ਮਾਰੀਆਂ ਨੇ ਤੇ ਜਿਹਦੇ ਬਾਰੇ ਤੁਸੀਂ ਮੈਨੂੰ ਜਾਣੋ। ਤੇ ਮੈਂ ਇੱਕ ਸਧਾਰਨ ਆਦਮੀ ਦੇ ਤੌਰ ਤੇ ਕਹਿ ਲਓ, ਜਾਂ ਮਾੜਾ ਮੋਟਾ ਮੇਰਾ ਲੇਖਣੀ ਦੇ ਵਿੱਚ ਸ਼ਾਇਦ ਨਾ ਹੋਵੇ, ਮੈਂ ਆਪਣੇ ਅਨੁਭਵ ਤੁਹਾਡੇ ਨਾਲ ਜਿਹੜੇ ਸਾਂਝੇ ਨੇ ਉਹ ਕਰਨ ਦੀ ਕੋਸ਼ਿਸ਼ ਕਰਾਂਗਾ। ਤੇ ਦੋਸਤੋ, ਸਭ ਤੋਂ ਪਹਿਲਾਂ ਤਾਂ ਸ਼ੁਰੂ ਕਰਦਾ ਹਾਂ ਮੈਂ ਆਪਣੇ ਜਨਮ ਦੀ ਗੱਲ। ਸੋ ਮੇਰਾ ਜਨਮ 1961 ਦਾ ਹੈ ਤੇ ਉਦੋਂ ਤੱਕ ਜਿਹੜਾ ਕਾਫੀ ਸਮਾਜ ਹੈ ਉਹ ਇੰਨਾ ਤਾਂ ਨਹੀਂ ਸੀ ਅੱਗੇ ਆਇਆ, ਲੇਕਿਨ ਕਾਫੀ ਅੱਗੇ ਆ ਗਿਆ ਸੀ। ਤਾਂ 1947 ਦੇ ਜਿਹੜੇ ਦੰਗੇ ਨੇ ਉਹ ਵਾਪਰ ਚੁੱਕੇ ਸੀ, ਲੋਕ ਉਸ ਦੇ ਪ੍ਰਭਾਵ ਹੇਠਾਂ ਸਨ ਤੇ ਲੋਕਾਂ ਨੇ ਜਿਸ ਤਰ੍ਹਾਂ ਦਾ ਰਾਜ ਸੋਚਿਆ ਸੀਗਾ, ਭਗਤ ਸਿੰਘ ਉਹਨਾਂ ਨੇ ਜਿਸ ਤਰ੍ਹਾਂ ਦੇ ਸੁਪਨੇ ਦੇਖੇ ਸੀ, ਉਹ ਰਾਜ ਨਹੀਂ ਆਇਆ ਸੀ। ਲੋਕਾਂ ਦੇ ਮਨਾਂ ਦੇ ਵਿੱਚ ਦੂਸਰੇ ਭਾਈਚਾਰੇ, ਖਾਸ ਤੌਰ ਤੇ ਜਿਹੜੇ ਲੋਕ ਪਾਕਿਸਤਾਨ ਚਲੇ ਗਏ, ਉਹਨਾਂ ਤੋਂ ਵਿਛੜਨ ਦੀ ਪੀੜ ਸੀ। ਲੋਕਾਂ ਕੋਲ ਜਿਨ੍ਹਾਂ ਨੇ ਆਪਣੇ ਧੀਆਂ ਪੁੱਤ ਗਵਾ ਲਏ ਸਨ, ਉਹਨਾਂ ਦੀ ਪੀੜ ਸੀ। ਤੇ ਉਸ ਵਕਤ ਜਿਸ ਵਕਤ ਮੇਰਾ ਜਨਮ ਹੁੰਦਾ ਹੈ, ਉਸ ਵਕਤ ਚੀਨ ਤੇ ਭਾਰਤ ਦੀ ਜਿਹੜੀ ਖਿੱਚੋਤਾਣ ਲੜਾਈ ਆ ਚੱਲ ਰਹੀ ਸੀ ਤੇ ਭਾਰਤ ਦੇ ਉੱਪਰ ਨਹਿਰੂ ਦਾ ਰਾਜ ਸੀ।
ਤੇ ਉਸ ਵਕਤ ਜਿਹੜਾ ਪੰਜਾਬ ਹੈ ਉਹ ਖੇਤੀਬਾੜੀ ਪ੍ਰਧਾਨ ਸੀ। ਤੇ ਇਹਨਾਂ ਦਿਨਾਂ ਦੇ ਵਿੱਚ ਮੇਰਾ ਜਨਮ ਹੁੰਦਾ ਹੈ। ਮੇਰੇ ਜਨਮ ਦੀ ਕੀ ਤਰੀਕ ਹੈ, ਉਹ ਤਾਂ ਹੁਣ ਤੱਕ ਮੈਂ ਵੀ ਅੰਦਾਜ਼ੇ ਲਾਉਣਾ, ਮੈਨੂੰ ਨਹੀਂ ਪਤਾ। ਸੋ ਮੇਰਾ ਜਨਮ ਜਿਹੜਾ ਹੋਇਆ ਉਹ ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ ਦੇ ਵਿੱਚ ਇੱਕ ਟਿੱਬਿਆਂ 'ਚ ਘਿਰਿਆ ਪਿੰਡ ਹੈ ਜਿਸ ਦਾ ਨਾਂ ਹੈ ਪੂਨੀਆ। ਤੱਖਰਾਂ ਪੂਨੀਆ ਤੁਸੀਂ ਸੁਣਿਆ ਹੋਣਾ। ਪੂਨੀਆ ਪਿੰਡ ਦੇ ਵਿੱਚ ਮੇਰਾ ਜਨਮ ਹੋਇਆ। ਤੋਂ ਮੇਰੇ ਨਾਨਾ ਜੀ ਦਾ ਨਾਮ ਸੀ ਸਰਦਾਰ ਸਾਧੂ ਸਿੰਘ ਲੰਬੜਦਾਰ, ਤੋਂ ਮੇਰੇ ਪਿਤਾ ਜੀ ਸਰਦਾਰ ਸ਼ੇਰ ਸਿੰਘ ਮੰਗਟ। ਤੇ ਮੇਰਾ ਪਿੰਡ ਹੈ ਜਿਹੜਾ ਉਹ ਕੁੱਬਾ ਹੈ, ਦੋਰਾਹੇ ਰਾਮਪੁਰ ਦੇ ਕੋਲ। ਅਤੇ ਜਿਹੜਾ ਮੇਰਾ ਨਾਨਕਾ ਪਰਿਵਾਰ ਸੀ, ਉਹਦੇ ਵਿੱਚ ਮੇਰੇ ਚਾਰ ਮਾਮੇ ਸੀ, ਮਾਸੀਆਂ ਸਨ, ਉਹਨਾਂ ਦੇ ਗਾਹਾਂ ਬੱਚੇ ਸਨ। ਤੇ ਇੱਥੇ ਮੇਰਾ ਜਨਮ ਹੁੰਦਾ ਹੈ। ਤੇ ਮੇਰੇ ਫਾਦਰ ਸਾਹਿਬ ਮਿਲਟਰੀ ਦੇ ਵਿੱਚ ਜੌਬ ਕਰਦੇ ਸੀ। ਤੇ ਪਿੰਡ ਦੇ ਵਿੱਚ ਜਿਹੜਾ ਹੈਗਾ ਉਹ ਵੀ ਜੁਆਇੰਟ ਫੈਮਿਲੀ ਸੀ। ਤਾਂ ਮੇਰੇ ਪਾਲਣ ਪੋਸ਼ਣ ਲਈ ਮੈਨੂੰ ਮੇਰੇ ਮਾਂ ਪਿਓ ਨੇ ਮੇਰੇ ਨਾਨਕੇ ਪਿੰਡ ਜਿਹੜਾ ਉਹ ਛੱਡ ਦਿੱਤਾ ਸੀ ਤੇ ਇਸੇ ਪਿੰਡ ਦੇ ਵਿੱਚ ਮੇਰਾ ਜਿਹੜਾ ਜਨਮ ਹੋਇਆ। ਤਾਂ ਉਹ ਜਿਹੜਾ ਜਨਮ ਹੈ, ਹੁਣ ਜਦੋਂ ਕਦੇ ਮੈਂ ਭਾਰਤ ਜਾਂਦਾ ਤਾਂ ਮੈਂ ਉਹ ਘਰ ਦੇਖਣ ਜਾਂਦਾ ਤੇ ਜਿੱਥੇ ਮੇਰਾ ਜਨਮ ਹੋਇਆ ਸੀ। ਤੇ ਉਹ ਪਿੰਡ ਦੀ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ ਤੇ ਪਿੰਡ ਦਾ ਆਲਾ ਦੁਆਲਾ ਕਿਸ ਤਰ੍ਹਾਂ ਦਾ ਸੀਗਾ ਤੇ ਜਾਂ ਜੋ ਮੈਂ ਦੇਖਿਆ ਉਹ ਕਿਸ ਤਰ੍ਹਾਂ ਦਾ ਸੀ। ਕੱਚੇ ਘਰ ਹੁੰਦੇ ਸੀ, ਬਾਲਿਆਂ ਜਾਂ ਕਹਿ ਲਓ ਕੜੀਆਂ ਸਰਕੜਿਆਂ ਦੀਆਂ ਛੱਤਾਂ ਹੁੰਦੀਆਂ ਸੀ। ਕੋਈ ਬਿਰਲੀ ਟਾਮੀ ਕੰਧ ਆ ਜਿਹੜੀ ਉਹ ਪੱਕੀਆਂ ਇੱਟਾਂ ਦੀ ਹੁੰਦੀ ਸੀ, ਬਿਰਲੀ ਟਾਮੀ ਕੰਧ, ਉਹ ਵੀ ਕਿਸੇ ਅਮੀਰ ਬੰਦੇ ਦੇ। ਤੇ ਲੋਕਾਂ ਦੇ ਘਰਾਂ ਦੇ ਉੱਪਰ ਚੁਬਾਰੇ ਪਾਏ ਹੁੰਦੇ ਸੀ। ਸੋ ਇਹ ਮੇਰੇ ਸੋਝੀ ਸੰਭਲਣ ਵੇਲੇ ਦਾ ਮਾਹੌਲ ਸੀ। ਸੋ ਔਰਤਾਂ ਨੇ ਜਿਹੜੀਆਂ ਉਹਨਾਂ ਦਾ ਜਣੇਪਾ ਘਰਾਂ ਦੇ ਵਿੱਚ ਹੀ ਹੁੰਦਾ ਸੀ, ਦਾਈਆਂ ਨੇ ਜਿਹੜੀਆਂ ਉਹ ਜਣੇਪਾ ਕਰਾਉਂਦੀਆਂ ਸਨ। ਸੋ ਮੇਰਾ ਜਣੇਪਾ ਵੀ ਆ ਜਿਹੜਾ ਉਹ ਇੱਕ ਦਾਈ ਵੱਲੋਂ ਕਰਵਾਇਆ ਗਿਆ। ਤਾਂ ਮੇਰੀ ਮਾਂ ਹੈ ਜਿਹੜੀ ਉਦੋਂ ਜਿਹੜੀਆਂ ਕੁੜੀਆਂ ਸੀ ਉਹ ਜਣੇਪੇ ਲਈ ਆਪਣੇ ਪੇਕੇ ਘਰ ਆ ਜਾਂਦੀਆਂ ਸੀ। ਸੋ ਸਾਡੇ ਘਰ ਮਤਲਬ ਜਿੱਦਾਂ ਬਹੁਤ ਵੱਡਾ ਖੁੱਲ੍ਹਾ, ਜਿਵੇਂ ਕਹਿ ਲਓ ਕੱਚਾ ਘਰ ਸੀ, ਦਲਾਨ ਸੀਗਾ ਤੇ ਕੁਛ ਏਰੀਆ ਉਹਦਾ ਪੱਕਾ ਸੀਗਾ। ਘਰ ਦੇ ਪਿਛਲੇ ਪਾਸੇ ਇੱਕ ਵੱਡਾ ਕਮਰਾ ਸੀਗਾ ਤੇ ਜਦੋਂ ਕੋਈ ਔਰਤ ਬੱਚੇ ਨੂੰ ਜਨਮ ਦਿੰਦੀ ਸੀ ਤਾਂ ਉਸ ਦਿਨ ਸਾਰਾ ਜਿਹੜਾ ਪਰਿਵਾਰ, ਵੱਡੇ ਲੋਕ ਨੇ, ਉਹ ਇੱਧਰ ਉੱਧਰ ਟਿੱਬ ਜਾਂਦੇ ਸੀ, ਕਿਉਂਕਿ ਲੋਕਾਂ ਦੇ ਵਿੱਚ ਸ਼ਰਮ ਜਾਂ ਪਰਦਾ ਇਹਨਾਂ ਚੀਜ਼ਾਂ ਦਾ ਬਹੁਤ ਸੀਗਾ। ਸੋ ਉਹ ਉੱਥੇ ਮੇਰਾ ਜਨਮ ਹੋਇਆ। ਸੋ ਇਹ ਜਿਹੜਾ ਘਰ ਸੀਗਾ, ਇਹਦੇ ਮੂਹਰੇ ਇੱਕ ਛੋਟਾ ਜਿਹਾ ਬਰਾਂਡਾ ਸੀਗਾ ਤੇ ਮਿੱਟੀ ਦੇ ਚੁੱਲ੍ਹੇ ਸੀਗੇ। ਤੇ ਅਸੀਂ ਜਦੋਂ ਨਿੱਕੇ ਹੁੰਦੇ ਸੀ ਤਾਂ ਉਹ ਅਸੀਂ ਇਸੇ ਘਰ ਦੇ ਵਿੱਚ ਖੇਡੇ ਹਾਂ।
ਤੇ ਪਿੰਡ ਦੇ ਵਿੱਚ ਜਿਹੜੇ ਲੋਕ ਸੀ ਉਹ ਬੜੇ ਸਿੱਧੇ ਸਾਦੇ ਹੁੰਦੇ ਸੀਗੇ ਤੇ ਪਿੰਡ ਦੇ ਵਿੱਚ ਸਿਰਫ ਇੱਕ ਗੁਰਦੁਆਰਾ ਸੀਗਾ ਜਿਹਦੇ ਵਿੱਚ ਸ਼ਾਮ ਸਵੇਰੇ ਪਾਠ ਹੁੰਦਾ ਸੀਗਾ ਤੇ ਲੋਕ ਜਾਂਦੇ ਆਉਂਦੇ ਸੀ। ਤੇ ਮੇਰੇ ਪਿੰਡ ਦੇ ਵਿੱਚ ਇੱਕ ਥੇਹ ਸੀਗਾ ਤੇ ਉੱਥੋਂ ਪੁਰਾਣੀਆਂ ਵਸਤਾਂ ਵੀ ਜਿਹੜੀਆਂ ਨੇ ਕਈ ਵਾਰ ਨਿਕਲਦੀਆਂ ਸੀ ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਸੀਗੇ। ਤੇ ਮੈਨੂੰ ਲੱਗਦਾ ਹੁੰਦਾ ਸੀ ਜਦੋਂ ਕਹਿੰਦੇ ਸੀ ਥੇਹ ਹੈ, ਮਤਲਬ ਪੁਰਾਣੇ ਜਿੱਦਾਂ ਕੋਈ ਗਹਿਣੇ, ਕੋਈ ਮਿੱਟੀ ਦੇ ਭਾਂਡੇ ਇਸ ਤਰ੍ਹਾਂ ਨਿਕਲਦੇ ਸੀ। ਲੇਕਿਨ ਮੈਨੂੰ ਅਫਸੋਸ ਹੈ ਕਿ ਉੱਥੇ ਕਿਸੇ ਨੇ ਵੀ ਖੁਦਾਈ ਨਹੀਂ ਕੀਤੀ ਤੇ ਕਿਸੇ ਨੇ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਸ ਥੇਹ ਥੱਲੇ ਕੋਈ ਪਿੰਡ ਦੱਬਿਆ ਹੋਇਆ ਹੈ ਜਾਂ ਕੋਈ ਸੱਭਿਅਤਾ ਨਸ਼ਟ ਹੋਈ ਹੋਈ ਹੈ। ਤੇ ਉਹ ਅਜੇ ਤੱਕ ਵੀ ਮੇਰੇ ਮਨ 'ਚ ਜਿਹੜਾ ਹੈ ਉਹ ਮੈਂ ਸੋਚਦਾ ਰਹਿੰਦਾ ਵੀ ਉੱਥੇ ਕੀ ਹੋਊਗਾ। ਸੋ ਦੂਜਾ, ਇਹ ਸਾਰਾ ਪਿੰਡ ਟਿੱਬਿਆਂ 'ਚ ਘਿਰਿਆ ਹੋਇਆ ਸੀ। ਲੋਕ ਮੂੰਗਫਲੀ, ਬਾਜਰਾ, ਗੁਆਰਾ, ਛੋਲੇ, ਕਣਕ, ਮੱਕੀ, ਸਰ੍ਹੋਂ, ਤਾਰਾ ਮੀਰਾ, ਤੋਰੀਆ, ਸੋ ਇੱਦਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਬੀਜਦੇ ਸੀ। ਪਿੰਡ ਦੇ ਵਿੱਚ ਪਿੰਡ ਦੇ ਨਾਲੋਂ ਨਹਿਰ ਸਰਹੰਦ ਲੰਘਦੀ ਸੀ। ਤੋਂ ਕਈ ਵਾਰ ਜਦੋਂ ਬਰਸਾਤ ਦੇ ਦਿਨ ਹੁੰਦੇ ਸੀ ਤਾਂ ਸਲਾਬ ਹੈ ਜਿਹੜੀ ਆ ਜਾਂਦੀ ਸੀ, ਕੰਧਾਂ ਨੂੰ ਸਲਾਬ ਚੜ੍ਹ ਜਾਂਦੀ ਸੀ ਤੇ ਕੰਧਾਂ ਨੇ ਜਿਹੜੀਆਂ ਉਹ ਡਿੱਗ ਜਾਂਦੀਆਂ ਸੀ। ਜਾਂ ਬਾਰਿਸ਼ ਜ਼ਿਆਦਾ ਹੋ ਜਾਵੇ, ਝੜੀ ਲੱਗ ਜਾਵੇ, ਤਾਂ ਵੀ ਕੰਧਾਂ ਨੇ ਜਿਹੜੀਆਂ ਉਹ ਡਿੱਗ ਜਾਂਦੀਆਂ ਸੀ। ਤੇ ਹਲਾਂ ਦੀ ਖੇਤੀ ਸੀ, ਟਰੈਕਟਰ ਤਾਂ ਹੁੰਦਾ ਨਹੀਂ ਸੀਗਾ, ਨਾ ਟਰੈਕਟਰ ਸੀ ਨਾ ਇੰਜਣ ਸੀਗਾ। ਤੇ ਮੇਰੀ ਸੋਝੀ ਦੇ ਵਿੱਚ ਸਾਡੇ ਘਰ ਨਲਕਾ ਲੱਗਿਆ। ਪਹਿਲਾਂ ਪਿੰਡ ਦੇ ਵਿੱਚ ਇੱਕ ਸਾਂਝੀ ਖੂਹੀ ਹੁੰਦੀ ਸੀ ਤੇ ਲੋਕ ਖੂਹੀ ਤੋਂ ਪਾਣੀ ਪੀਂਦੇ ਹੁੰਦੇ ਸੀ ਤੇ ਲੋਕਾਂ ਕੋਲ ਗੱਡੇ ਹੁੰਦੇ ਸੀਗੇ, ਗੱਡੇ ਬਲਦਾਂ ਨਾਲ ਜੋੜੇ ਜਾਂਦੇ ਸੀ ਤੇ ਤੜਕੇ ਉੱਠ ਕੇ ਲੋਕ ਨੇ ਜਿਹੜੇ ਉਹ ਖੇਤਾਂ ਦੇ ਵਿੱਚ ਕੰਮ ਕਰਨ ਲਈ ਜਾਂਦੇ ਸੀ, ਹਲ ਵਾਹੁਣ ਲਈ ਜਾਂਦੇ ਸੀ। ਬਲਦਾਂ ਦੀਆਂ ਟੱਲੀਆਂ ਖੜਕਦੀਆਂ ਸੀ, ਜਾਨਵਰ ਬੜੇ ਬੋਲਦੇ ਹੁੰਦੇ ਸੀ। ਸੋ ਕੋਇਲਾਂ ਬੋਲਦੀਆਂ ਸੀ ਗਰਮੀ ਦੇ ਦਿਨਾਂ ਦੇ ਵਿੱਚ, ਘੁੱਗੀਆਂ ਬੋਲਦੀਆਂ ਸੀਗੀਆਂ, ਠੀਕ ਹੈ, ਮੋਰ ਆਮ ਹੁੰਦੇ ਸੀਗੇ। ਤੇ ਜਿਹੜੀਆਂ ਚਿੜੀਆਂ ਨੇ ਜਾਂ ਚਿੜੀਆਂ ਮਤਲਬ ਜਿੱਦਾਂ ਜਿੱਥੇ ਦਰਖਤਾਂ ਦੇ ਝੁੰਡ ਹੁੰਦੇ ਨੇ, ਬੇਰ ਬੜੇ ਲੱਗਦੇ ਸੀ, ਅੰਬ ਬੜੇ ਲੱਗਦੇ ਸੀ। ਸੋ ਇਸ ਤਰ੍ਹਾਂ ਦਾ ਮਾਹੌਲ ਸੀਗਾ। ਸੋ ਮੇਰਾ ਜਿਹੜਾ ਪਾਲਣ ਪੋਸ਼ਣ ਹੈ ਉਹ ਮੇਰੀ ਨਾਨੀ ਨੇ ਕੀਤਾ, ਕਿਉਂਕਿ ਮੇਰੀ ਮਦਰ ਤਾਂ ਮੈਨੂੰ ਜਨਮ ਦੇਣ ਤੋਂ ਬਾਅਦ ਥੋੜ੍ਹੇ ਮਹੀਨੇ ਰਹਿ ਕੇ ਤੋਂ ਆਪਣੇ ਪਿੰਡ ਆ ਗਏ ਕੁੱਬੇ। ਤੇ ਫਿਰ ਜਿਹੜਾ ਮੇਰਾ ਪਾਲਣ ਪੋਸ਼ਣ ਹੈ ਮੇਰੀ ਨਾਨੀ ਨੇ ਕੀਤਾ। ਬਹੁਤ ਚੰਗੀ ਔਰਤ, ਮਤਲਬ ਦੁਨੀਆ ਦੇ ਵਿੱਚ ਜੇ ਮੈਂ ਕਹਾਂ ਤਾਂ ਬੈਸਟ ਔਰਤ, ਜਿਹੜੀਆਂ ਔਰਤਾਂ ਦੀ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦਾ, ਉਹਨਾਂ ਦੇ ਵਿੱਚ ਮੇਰੀ ਨਾਨੀ ਇੱਕ ਹੈ ਜਿਸਦਾ ਨਾਮ ਪੰਜਾਬ ਸੀ, ਪੰਜਾਬ ਕੌਰ ਸੀ। ਤੇ ਮੇਰੇ ਨਾਨਾ ਜੀ ਦਾ ਨਾਮ ਸਾਧੂ ਸਿੰਘ ਸੀਗਾ। ਉਹ ਗੁਣੀ ਬੰਦਾ ਸੀ, ਬਹੁਤ ਗੁਣੀ ਗਿਆਨੀ ਬੰਦਾ ਸੀ ਤੇ ਬੜਾ ਡਿਸਿਪਲਨ ਉਹਨੇ ਘਰ 'ਚ ਰੱਖਿਆ ਹੋਇਆ ਸੀ। ਬੜੇ ਔਖੇ ਤਰੀਕੇ ਨਾਲ ਸਰਵਾਈਵ ਕੀਤਾ ਸੀ ਉਹ, ਕਿਉਂਕਿ ਜਦੋਂ ਪਲੇਗ ਦੀ ਬਿਮਾਰੀ ਪਈ ਸੀ ਤਾਂ ਉਹਨਾਂ ਦਾ ਸਾਰਾ ਟੱਬਰ ਹੈ ਜਿਹੜਾ ਉਹ ਮਰ ਗਿਆ ਸੀ ਪਲੇਗ ਦੀ ਬਿਮਾਰੀ ਦੇ ਵਿੱਚ। ਸਿਰਫ ਮੇਰਾ ਨਾਨਾ ਬਚਿਆ ਸੀਗਾ ਤੇ ਜਿਹਨੂੰ ਉਹਦੇ ਸ਼ਰੀਕਾਂ ਨੇ, ਜਿਹੜੇ ਚਾਚੇ ਤਾਏ ਸੀਗੇ, ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਉਹਦਾ ਜਿਹੜਾ ਘਰ ਹੈ ਤੇ ਜ਼ਮੀਨ ਹੈ ਉਹਨਾਂ ਨੂੰ ਆ ਜਾਵੇ। ਸੋ ਡਰਦਾ ਮਾਰਾ ਪਿੰਡੋਂ ਭੱਜ ਗਿਆ, ਜਾ ਕੇ ਸਾਧਾਂ ਨਾਲ ਰਲ ਗਿਆ। ਸਾਧਾਂ ਨਾਲ ਰਲ ਕੇ ਉਹਨੇ ਵੇਦਾਂ ਗ੍ਰੰਥਾਂ ਦੀ ਇੰਨੀ ਸਟੱਡੀ ਕੀਤੀ ਕਿ ਉਹ ਬਾਅਦ ਦੇ ਵਿੱਚ ਸਾਰੇ ਟੱਬਰ ਨੂੰ ਬਿਠਾ ਕੇ ਵਿੱਚੇ ਮੈਨੂੰ, ਜਦੋਂ ਮੈਂ ਛੋਟਾ ਹੁੰਦਾ ਸੀ, ਤੇ ਸਾਖੀਆਂ ਕਹਾਣੀਆਂ ਸੁਣਾਉਂਦਾ ਹੁੰਦਾ ਸੀ, ਤੇ ਜਿਹਦੇ ਕਰਕੇ ਮੇਰੀ ਦਿਲਚਸਪੀ ਇਹਨਾਂ ਇਤਿਹਾਸਕ ਗੱਲਾਂ ਵੱਲ, ਪੁਰਾਤਨ ਗ੍ਰੰਥਾਂ ਵੱਲ ਤੋਂ ਅਕਸਰ ਹੀ ਜ਼ਿੰਦਗੀ ਦੇ ਵਿੱਚ ਬਣੀ ਰਹੀ। ਮੈਂ ਜਿੱਥੇ ਬਾਕੀ ਸਾਹਿਤ ਪੜ੍ਹਿਆ, ਜਿਹਦੀ ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ, ਤਾਂ ਇਹ ਵੇਦ ਗ੍ਰੰਥ ਇਹ ਸਾਰੇ ਮੈਂ ਪੜ੍ਹੇ ਤੇ ਮੇਰੇ ਕੋਲ ਕਾਫੀ ਹਨ ਵੀ। ਤਾਂ ਫਿਰ ਜਿਹੜਾ ਹੈਗਾ ਇਹ ਅੱਜ ਆਪਾਂ ਇੱਥੇ ਕੁ ਤੱਕ ਹੀ ਗੱਲ ਕਰਾਂਗੇ, ਕਿਉਂਕਿ ਜ਼ਿਆਦਾ ਲੰਬਾ ਨਹੀਂ ਕਰਨਾ ਐਪੀਸੋਡ, ਕਿਉਂਕਿ ਨਹੀਂ ਫਿਰ ਤੁਸੀਂ ਅੱਕ ਜਾਣਾ ਹੈ। ਤੇ ਇਹ ਜਿਹੜਾ ਫਿਰ ਹੈਗਾ, ਮੈਨੂੰ ਜਦੋਂ ਸੋਝੀ, ਜਦੋਂ ਮਤਲਬ ਛੋਟੀਆਂ-ਮੋਟੀਆਂ ਘਟਨਾਵਾਂ ਸ਼ਾਇਦ ਹੀ ਕੋਈ ਯਾਦ ਹੋਵੇ ਮੈਨੂੰ, ਮਤਲਬ ਕਿ ਇਹ ਘਟਨਾ ਯਾਦ ਹੈ ਜਦੋਂ ਮੇਰਾ ਨਾਨਾ ਮੈਨੂੰ ਸਕੂਲ ਦੇ ਵਿੱਚ ਦਾਖਲ ਕਰਾਉਣ ਲਈ ਲੈ ਕੇ ਗਿਆ, ਤਾਂ ਉਹਨੇ ਟੀਚਰ ਨੇ ਮੇਰੇ ਨਾਨੇ ਨੂੰ ਪੁੱਛਿਆ ਕਿ ਇਹਦੀ ਜਨਮ ਤਰੀਕ ਕੀ ਹੈ, ਤੇ ਮੇਰੇ ਨਾਨੇ ਨੂੰ ਮੇਰੀ ਕੋਈ ਜਨਮ ਤਰੀਕ ਨਹੀਂ ਸੀ ਪਤਾ। ਉਦੋਂ ਲੋਕ ਜਨਮ ਤਰੀਕ ਨਾ ਲਿਖਦੇ ਸੀ ਨਾ ਯਾਦ ਰੱਖਦੇ ਸੀ, ਸ਼ਾਇਦ ਕੋਈ ਚੰਗੀ ਪੜ੍ਹੀ ਲਿਖੀ ਫੈਮਿਲੀ ਨੋਟ ਵੀ ਕਰਦੀ ਹੋਵੇ। ਸੋ ਮੇਰੇ ਨਾਨੇ ਨੇ ਜਿਵੇਂ ਉਹੀ ਹੈ ਕਿ ਜੀ ਸਿਆਲ ਦਾ ਮਹੀਨਾ ਸੀ, ਹੋਲੇ ਦੇ ਦਿਨ ਸੀ, ਉੱਦਣ ਮੀਂਹ ਜਿਹਾ ਪੈਂਦਾ ਸੀ, ਫਲਾਣਾ, ਇਸ ਤਰ੍ਹਾਂ ਕਰਕੇ ਉਹਨੂੰ ਮਾਸਟਰ ਨੂੰ ਦੱਸਿਆ। ਤਾਂ ਮਾਸਟਰ ਜਿਹੜੇ ਹੈਗੇ ਉਦੋਂ ਅੰਦਾਜ਼ੇ ਨਾਲ ਹੀ ਲਿਖ ਦਿੰਦੇ ਸੀ। ਤਾਂ ਮਾਸਟਰ ਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਇਹ ਜਿਵੇਂ ਹੁਣ ਆਪਾਂ ਕਹਿੰਦੇ ਹਾਂ ਵੀ ਚੀਨ ਦੀ ਲੜਾਈ ਦੱਸੀ, ਫਲਾਣੀ ਇੱਕ ਦੋ ਚੀਜ਼ਾਂ ਦੱਸੀਆਂ, ਤਾਂ ਮਾਸਟਰ ਨੇ ਅੰਦਾਜ਼ਾ ਲਾ ਕੇ 1961 ਦਾ ਮੇਰਾ ਜਨਮ ਹੈ ਉਹ ਲਿਖਤਾ। ਤਾਂ ਮੇਰੇ ਮਾਮੇ ਦਾ ਮੁੰਡਾ ਤੇ ਕਰਮ ਸਿੰਘ ਪੂਨੀਆ ਤੇ ਮੈਂ, ਅਸੀਂ ਇੱਕੋ ਦਿਨ ਦਾਖਲ ਹੋਣ ਗਏ ਸੀ, ਕਿਉਂਕਿ ਸਾਡੀ ਉਮਰ ਦਾ ਦੋਨਾਂ ਦਾ ਸਾਲ ਦਾ ਫਰਕ ਸੀ। ਉਹ ਮੇਰੇ ਤੋਂ ਸਾਲ ਵੱਡਾ ਸੀ, ਮੈਂ ਛੋਟਾ ਸੀਗਾ, ਲੇਕਿਨ ਮੈਨੂੰ ਵੀ ਉਸਦੇ ਨਾਲ ਹੀ ਮੇਰਾ ਨਾਨਾ ਦਾਖਲ ਕਰਾਉਣ ਲੈ ਗਿਆ ਵੀ ਚਲੋ ਉੱਥੇ, ਕਿਉਂਕਿ ਉਦੋਂ ਉਮਰਾਂ ਵੱਧ ਘੱਟ ਲਿਖਾਈਆਂ ਜਾਂਦੀਆਂ ਸੀ, ਵੀ ਚਲੋ ਦੋਨੇ ਇਕੱਠੇ ਚਲੇ ਜਾਇਆ ਕਰਨਗੇ, ਇਕੱਠੇ ਆ ਜਾਇਆ ਕਰਨਗੇ। ਤਾਂ ਉਹ ਟੀਚਰ ਨੇ ਜਦੋਂ ਡੇਟ ਆਫ ਬਰਥ ਲਿਖੀ ਤੇ ਮੇਰੇ ਮਾਮੇ ਦੇ ਮੁੰਡੇ ਨੂੰ ਮੇਰੇ ਤੋਂ ਛੋਟਾ ਲਿਖਤਾ ਤੇ ਮੈਨੂੰ ਉਹਦੇ ਤੋਂ ਵੱਡਾ ਕਰਤਾ, ਤੇ ਮੇਰੀ ਜਿਹੜੀ ਜਨਮ ਤਰੀਕ ਹੈ ਉਹ 1/1/1961 ਜਿਹੜੀ ਹੈਗੀ ਉਹ ਲਿਖੀ ਹੋਈ ਹੈ, ਜਿਹੜੀ ਕਿ ਸਹੀ ਨਹੀਂ ਹੈ। ਤੋਂ ਬਾਅਦ ਦੇ ਵਿੱਚ ਮੈਂ ਬੜੀ ਖੋਜ ਵੀ ਕੀਤੀ, ਫਰਕ ਤਾਂ ਭਾਵੇਂ 2-3 ਕੁ ਮਹੀਨੇ ਦਾ ਹੀ ਮੈਨੂੰ ਲੱਗਿਆ ਕਿ ਮੇਰਾ ਜਿਹੜਾ ਜਨਮ ਹੈ ਉਹ 19 ਫਰਵਰੀ ਦਾ ਹੋ ਸਕਦਾ, 19 ਫਰਵਰੀ 1961 ਦਾ, ਲੇਕਿਨ ਫਿਰ ਵੀ ਜਿਹੜੀ ਹੈਗੀ ਉਹ ਗਲਤ ਤਰੀਕ ਹੈ। ਤਾਂ ਉਹ ਨਾ ਮੇਰੇ ਸਮਿਆਂ ਦੇ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਸੋ ਜਿਨ੍ਹਾਂ ਦੀਆਂ ਜਨਮ ਤਰੀਕਾਂ ਅੰਦਾਜ਼ੇ ਨਾਲ ਹੀ ਲਿਖੀਆਂ ਹੋਈਆਂ ਨੇ, ਜਿਨ੍ਹਾਂ ਨੂੰ ਆਪਣੀ ਜਨਮ ਤਰੀਕ ਦਾ ਸਾਰੀ ਉਮਰ ਪਤਾ ਹੀ ਨਹੀਂ ਲੱਗਣਾ ਹੈਗਾ। ਸੋ ਉਦੋਂ ਜਿਹੜੇ ਜੋਤਸ਼ੀ ਵੀ ਪਿੰਡਾਂ 'ਚ ਆਉਂਦੇ ਸੀਗੇ, ਉਹ ਤੁਹਾਡੀ ਜਨਮ ਤਰੀਕ ਨਹੀਂ ਸੀ ਪੁੱਛਦੇ, ਤਾਂ ਉਹ ਪੁੱਛਦੇ ਸੀਗੇ ਵੀ ਕਾਕੇ ਦਾ ਨਾਂ ਕੀ ਹੈ। ਉਹਨੇ ਕਹਿਣਾ ਅੱਛਾ, ਮੈਨੂੰ ਕਹਿਣਾ ਤੇਰਾ ਨਾਮ ਮੇਜਰ ਸਿੰਘ ਹੈ, ਸਿੰਘ ਰਾਸ਼ੀ ਹੋਣੀ ਤਾਂ ਸਿੰਘ ਰਾਸ਼ੀ ਬਾਹਰ ਜਾਣ ਦਾ ਲਿਖਿਆ ਹੋਇਆ, ਉਹੀ ਉਹਨਾਂ ਦੀਆਂ ਜਿਹੜੀਆਂ ਕਰਮਾਂ 'ਚ ਧਨ ਲਿਖਿਆ ਹੋਇਆ, ਜੇ ਲਿਖਿਆ ਹੋਇਆ, ਤਾਂ ਇਸ ਤਰ੍ਹਾਂ ਅੰਦਾਜ਼ੇ ਲਾਉਂਦੇ ਸੀਗੇ, ਤੇ ਤਾਂ ਕਿ ਬੰਦਾ ਜਿਹੜਾ ਖੁਸ਼ ਹੋਵੇ, ਖੁਸ਼ ਹੋ ਕੇ ਉਹਨਾਂ ਨੂੰ ਫਿਰ ਕੋਈ ਦਾਨ ਦਕਸ਼ਨਾ ਦੇਵੇ। ਉਦੋਂ ਜਿਹੜਾ ਦੇਣ ਲੈਣ ਸੀ ਉਹ ਦਾਣਿਆਂ ਨਾਲ ਹੀ ਹੁੰਦਾ ਸੀਗਾ।
ਨਿਆਣੇ ਜਦੋਂ ਉਹਨਾਂ ਨੇ ਕੋਈ ਕੁਲਫੀ ਲੈਣੀ ਹੁੰਦੀ ਸੀ, ਉਹ ਰਗੜੀ ਹੋਈ ਬਰਫ਼ ਜਿਹੜੇ ਰੰਦੇ 'ਤੇ ਰਗੜ ਕੇ ਦਿੰਦੇ ਸੀ, ਉਹ ਲੈਣੀ ਹੋਵੇ ਤਾਂ ਉਹ ਦਾਣੇ ਲੈ ਕੇ ਜਾਂਦੇ ਸੀਗੇ ਅਤੇ ਉਹ ਦਾਣੇ ਲੈ ਕੇ ਦੁਕਾਨ 'ਤੇ ਜਾ ਕੇ ਕੋਈ ਨਮਕੀਨ ਲੈਣਾ, ਕੋਈ ਹੋਰ ਖਾਣ ਪੀਣ ਦਾ ਸਮਾਨ ਲੈਣਾ, ਅਤੇ ਔਰਤਾਂ ਵੀ ਨੇ ਜਿਹੜੀਆਂ ਉਹ ਕੋਈ ਸਬਜ਼ੀ ਲੈਣੀ ਹੈ, ਕੋਈ ਹੋਰ ਚੀਜ਼ ਲੈਣੀ ਹੈ, ਉਹ ਦਾਣਿਆਂ ਦਾ ਹੀ ਵਟਾਂਦਰਾ ਹੁੰਦਾ ਸੀਗਾ। ਦਾਣੇ ਲੈ ਜਾਣੇ, ਮੱਕੀ ਦੇ, ਕਣਕ ਦੇ ਲੈ ਜਾਣੇ। ਪਿੰਡਾਂ ਦੇ ਵਿੱਚ ਭੱਠੀਆਂ ਹੁੰਦੀਆਂ ਸੀਗੀਆਂ। ਭੱਠੀਆਂ ਨੇ ਜਿਹੜੀਆਂ ਉਹ ਸਾਡੇ ਮੇਰੇ ਨਾਨਕੇ ਪਿੰਡ ਵੀ ਹੁੰਦੀ ਸੀ, ਤਾਂ ਉਹ ਉਹਦੇ ਵਿੱਚੋਂ ਔਰਤ ਆ ਜਿਹੜੀ ਥੋੜ੍ਹੇ ਜਿਹੇ ਦਾਣੇ ਜਿਹਨੂੰ ਚੁੰਗ ਕਹਿੰਦੇ ਸੀਗੇ ਕੱਢ ਲੈਂਦੀ ਸੀ ਅਤੇ ਬਾਕੀ ਭੁੰਨ ਦਿੰਦੀ ਸੀ। ਸੋ ਲੋਕ ਮੱਕੀ ਦੇ, ਛੋਲਿਆਂ ਦੇ ਦਾਣੇ ਨੇ ਜਿਹੜੇ ਉਹ ਭੁੰਨਵਾ ਲੈਂਦੇ ਸੀਗੇ ਅਤੇ ਉਹ ਮਹਿਕ ਦੂਰ ਦੂਰ ਤੱਕ ਜਾਂਦੀ ਸੀ। ਸੋ ਸਾਡੇ ਘਰ ਦੇ ਕੋਲ ਇੱਕ ਬਰੋਟਾ ਹੁੰਦਾ ਸੀ ਬਹੁਤ ਵੱਡਾ ਅਤੇ ਉਹਨੂੰ ਗੋਲਾਂ ਲੱਗਦੀਆਂ ਸੀ, ਤਾਂ ਉਹਦੇ 'ਤੇ ਅਸੀਂ ਛੋਟੇ ਹੁੰਦੇ ਜਵਾਕ ਉਹਨਾਂ ਨੂੰ ਚੁਗਦੇ ਰਹਿੰਦੇ ਸੀ, ਪਤਾ ਨਹੀਂ ਕੀ ਕਰਨੀਆਂ ਹੁੰਦੀਆਂ ਸੀਗੀਆਂ। ਅਤੇ ਅਸੀਂ ਕੋਠਿਆਂ ਦੇ ਉੱਪਰ ਸੌਂਦੇ ਹੁੰਦੇ ਸੀਗੇ ਅਤੇ ਕੋਠਿਆਂ ਦੇ ਉੱਪਰ ਲੋਕ ਮੰਜੇ ਡਾਹ ਕੇ ਸੌਂਦੇ ਸੀ, ਕੋਠਿਆਂ ਦੇ ਉੱਪਰ ਧੁੱਪ ਸੇਕਦੇ ਸੀਗੇ। ਸੋ ਬਿਜਲੀ ਬਿਲਕੁਲ ਨਹੀਂ ਸੀ ਪਿੰਡਾਂ 'ਚ, ਅਸੀਂ ਦੀਵਿਆਂ ਦੇ ਚਾਨਣ ਦੇ ਵਿੱਚ ਹੀ ਗੁਜ਼ਾਰਾ ਕਰਦੇ ਸੀਗੇ। ਅਤੇ ਇਹਦੀ ਗੱਲ ਆਪਾਂ ਅੱਗੇ ਚੱਲ ਕੇ ਕਰਾਂਗੇ। ਸੋ ਦੀਵਿਆਂ ਦੇ ਚਾਨਣ, ਦੀਵਿਆਂ ਦੀਆਂ ਬੱਤੀਆਂ ਉੱਚੀਆਂ ਚੁੱਕਣੀਆਂ, ਦੀਵਿਆਂ 'ਤੇ ਗੁੱਲ ਆ ਜਾਂਦਾ ਸੀ, ਉਹ ਗੁੱਲ ਝਾੜਨਾ ਅਤੇ ਉਹਦੇ ਕੋਲ ਹੀ ਬੈਠ ਕੇ ਜੋ ਔਰਤਾਂ ਨੇ ਜਿਹੜੀਆਂ ਉਹ ਕਸੀਦਾ ਕੱਢਦੀਆਂ ਸੀ, ਦਰੀਆਂ ਬੁਣਦੀਆਂ ਸੀਗੀਆਂ, ਚਰਖੇ ਕੱਤਦੀਆਂ ਸੀ। ਇਹ ਮਾਹੌਲ ਸਾਰਾ ਸਾਡੇ ਘਰ 'ਚ ਵੀ ਸੀਗਾ। ਤਾਂ ਉਦੋਂ ਜਿਹੜੀਆਂ ਲੜਕੀਆਂ ਨੇ ਪਿੰਡ ਦੀਆਂ, ਜਿਵੇਂ ਹੁਣ ਸਾਵਣ ਦੇ ਮਹੀਨੇ ਦੇ ਵਿੱਚ ਤੀਆਂ ਨੂੰ ਉਹ ਜਿਹੜਾ ਮੈਂ ਤੁਹਾਨੂੰ ਬਰੋਟਾ ਦੱਸਦਾ ਤਾਂ ਉਹਦੇ 'ਤੇ ਪੀਂਘਾਂ ਝੂਟਦੀਆਂ ਸੀਗੀਆਂ। ਤਾਂ ਪਿੰਡ ਦੇ ਵਿੱਚ ਜਿਹੜੇ ਲੋਕਾਂ ਦੀ ਮੌਤ ਹੋ ਜਾਂਦੀ ਸੀਗੀ ਤਾਂ ਉਹਨਾਂ ਨੂੰ ਪਿੰਡ ਦੀਆਂ ਮੜੀਆਂ ਦੇ ਵਿੱਚ ਫੂਕਿਆ ਜਾਂਦਾ ਸੀ। ਸੋ ਸਾਰਾ ਪਿੰਡ ਹੈ ਜਿਹੜਾ ਉਹ ਸੋਗ ਦੇ ਵਿੱਚ ਸ਼ਾਮਲ ਹੁੰਦਾ ਸੀ, ਕਿਸੇ ਘਰ ਖਾਣਾ ਨਹੀਂ ਸੀ ਬਣਦਾ। ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਜਦੋਂ ਵਿਆਹ ਹੁੰਦੇ ਸੀਗੇ ਤਾਂ ਸਾਰਾ ਪਿੰਡ ਹੀ ਮਤਲਬ ਜਿੱਦਾਂ ਉਸ ਵਿਆਹ 'ਚ ਸ਼ਾਮਲ ਹੁੰਦਾ ਸੀ। ਸੋ ਮੇਰੇ ਸੋਝੀ ਸੰਭਲਣ ਤੱਕ ਜਿਹੜੇ ਲਾਊਡ ਸਪੀਕਰ ਨੇ ਉਹ ਆ ਗਏ ਸੀਗੇ, ਲਾਊਡ ਸਪੀਕਰ ਲੱਗਿਆ ਹੁੰਦਾ ਸੀਗਾ, ਲੇਕਿਨ ਲੋਕ ਸ਼ਰਮ ਬਹੁਤ ਮੰਨਦੇ ਸੀ। ਜੇ ਕੋਈ ਗੰਦਾ ਗੀਤ ਆ, ਅਸ਼ਲੀਲ ਗੀਤ ਆ, ਤਾਂ ਉਹਦੇ ਤੋਂ ਸ਼ਰਮ ਮੰਨਦੇ ਸੀ। ਵੱਡੇ ਬੰਦੇ ਘਰ ਚੋਂ ਹੀ ਬਾਹਰ ਨਿਕਲ ਜਾਂਦੇ ਸੀ ਜੇ ਕਿਸੇ ਦੇ ਪਿੰਡ 'ਚ ਲਾਊਡ ਸਪੀਕਰ ਲੱਗਿਆ ਹੈ ਵੀ ਧੀਆਂ ਭੈਣਾਂ ਔਰਤਾਂ ਦੇ ਸਾਹਮਣੇ ਕਿਵੇਂ ਅਸੀਂ ਇਹਨਾਂ ਨੂੰ ਸੁਣਾਂਗੇ। ਟੈਲੀਵਿਜ਼ਨ, ਰੇਡੀਓ ਇਹ ਬਾਅਦ 'ਚ ਆਏ ਨੇ। ਰੇਡੀਓ ਮੇਰੇ ਮਾਮੇ ਦੇ ਵਿਆਹ ਦੇ ਵਿੱਚ ਦਾਜ ਦੇ ਵਿੱਚ ਆਇਆ ਸੀ, ਤਾਂ ਉਹਦੀ ਗੱਲ ਵੀ ਆਪਾਂ ਅੱਗੇ ਚੱਲ ਕੇ ਕਰਾਂਗੇ। ਸੋ ਉਹ ਮੇਰੇ ਜਨਮ ਸਮੇਂ ਦਾ ਮਾਹੌਲ ਸੀ। ਪਿੰਡਾਂ ਦੇ ਵਿੱਚ ਜਿਹੜੇ ਪਸ਼ੂ ਨੇ ਉਹਨਾਂ ਨੂੰ ਲੋਕ ਚਾਰਨ ਲਈ ਲੈ ਕੇ ਜਾਂਦੇ ਸੀ, ਮੱਝਾਂ ਲਈ। ਸਾਡੇ ਪਿੰਡ ਦੇ ਵਿੱਚ ਚਰਾਂਦ ਸੀ, ਮੇਰੇ ਨਾਨਕੇ ਪਿੰਡ ਦੇ ਵਿੱਚ ਸੇਗਲ ਜਿਹਨੂੰ ਕਹਿ ਦਿੰਦੇ ਆ, ਚਰਾਂਦ ਸੀ, ਪਸ਼ੂ ਚਰਦੇ ਸੀਗੇ ਅਤੇ ਪਾਣੀ ਇੰਨਾ ਉੱਚਾ ਸੀ ਕਿ ਤੁਸੀਂ ਐਂ ਹੱਥ ਨਾਲ ਟੋਆ ਕੱਢੋ ਤੇ ਪਾਣੀ ਨਿਕਲ ਆਉਂਦਾ ਸੀ। 1-2 ਫੁੱਟ 'ਤੇ ਪਾਣੀ ਸੀ, ਕਈ ਵਾਰ ਇੱਦਾਂ ਪਾਣੀ ਦੇ ਫੁਹਾਰੇ ਫੁੱਟਦੇ ਸੀਗੇ। ਇਹ ਮੈਂ ਆਪਣੇ ਅੱਖੀਂ ਦੇਖਿਆ। ਅੱਜ ਜਿਹੜਾ ਪਾਣੀ ਇੰਨਾ ਡੂੰਘਾ ਚਲਿਆ ਗਿਆ, ਇਹ ਪਤਾ ਨਹੀਂ ਕਿਹੜੇ ਕਾਰਨ ਇਹਦੇ, ਉਹਦੀ ਆਪਾਂ ਕਦੇ ਗੱਲ ਕਰਾਂਗੇ, ਲੇਕਿਨ ਪਾਣੀ ਆ ਜਿਹੜਾ ਬਹੁਤ ਉੱਚਾ ਸੀ। ਸੋ ਜਿਹੜੇ ਖੂਹ ਨੇ ਇਹ ਮੇਰੇ ਸੋਝੀ ਸੰਭਲਣ ਟਾਈਮ ਦੇ ਲੱਗਣ ਲੱਗੇ ਨੇ। ਸੋ ਜਿਹੜੇ ਸਾਡੇ ਦੋ ਖੂਹ ਨੇ, ਉਹ ਮੈਂ ਬਹੁਤ ਛੋਟੇ ਹੁੰਦਿਆਂ ਨੇ ਲੱਗਦੇ ਦੇਖੇ ਨੇ। ਤੇ ਜਦੋਂ ਸਾਡੇ ਪਿੰਡ ਦੀ ਖੂਹੀ ਦੇ ਵਿੱਚ ਕੋਈ ਬਿੱਲੀ ਮਰ ਕੇ ਡਿੱਗੀ, ਤਾਂ ਉਸ ਤੋਂ ਸਾਡੇ ਨਾਨਕੇ ਘਰ ਮੇਰੇ ਨਾਨੇ ਨੇ ਪਹਿਲੀ ਵਾਰ ਜਿਹੜਾ ਨਲਕਾ ਜਿਹੜਾ ਘਰ 'ਚ ਲਵਾਇਆ, ਤਾਂ ਉਹ ਨਲਕਾ ਵੀ ਮੈਂ ਆਪ ਛੋਟੇ ਹੁੰਦੇ ਨੇ ਲੱਗਦਾ ਦੇਖਿਆ। ਸੋ ਲੋਕ ਪਸ਼ੂਆਂ ਦਾ ਬਹੁਤ ਰਿਸਪੈਕਟ ਕਰਦੇ ਸੀ। ਪਸ਼ੂਆਂ ਨੂੰ ਉਹ ਮੇਰੇ ਪੁੱਤ, ਉਹ ਮੇਰੇ, ਉਹਨਾਂ ਨੂੰ ਪੇੜੇ ਕਰਕੇ ਦੇਣੇ, ਉਹਨਾਂ ਨੂੰ ਸੰਨੀਆਂ ਕਰਨੀਆਂ, ਉਹਨਾਂ ਨੂੰ ਥਾਪੀਆਂ ਦੇਣੀਆਂ, ਉਹਨਾਂ ਤੇ ਖਰਖਰਾ ਕਰਨਾ। ਤੇ ਅੱਜ ਵਰਗਾ ਜਿਹੜਾ ਮਨੁੱਖ ਜਿਹੜਾ ਹੈਗਾ ਉਹ ਨਹੀਂ ਸੀ ਜਿਹਨੂੰ ਕਿਸੇ ਗੱਲ ਦਾ ਦਰਦ ਨਹੀਂ, ਜੋ ਬੇਦਰਦ ਹੈ, ਜੋ ਮਤਲਬ ਪ੍ਰਸਤ ਹੈ, ਤਾਂ ਇਸ ਤਰ੍ਹਾਂ ਦਾ ਨਹੀਂ ਸੀਗਾ। ਪਿੰਡ ਦੀ ਧੀ ਭੈਣ ਸਾਰਿਆਂ ਦੀ ਧੀ ਭੈਣ ਸੀ, ਸਾਰੇ ਰਿਸਪੈਕਟ ਕਰਦੇ ਸੀ। ਤੇ ਜੇ ਤੁਸੀਂ ਕੋਈ ਗੈਸਟ ਜਾਂਦੇ ਹੋ ਤਾਂ ਤੁਹਾਨੂੰ ਟਾਈਮ ਲੈ ਕੇ ਜਾਣਾ ਨਹੀਂ ਸੀ ਪੈਂਦਾ, ਤੇ ਲੋਕਾਂ ਨੂੰ ਚਾਅ ਚੜ੍ਹ ਜਾਂਦਾ ਸੀ, ਜਿਹੜਾ ਕੁਛ ਆਪ ਖਾਂਦੇ ਸੀ ਤੁਹਾਨੂੰ ਵੀ ਖਿਲਾਉਂਦੇ ਸੀ, ਲੇਕਿਨ ਬਹੁਤ ਰਿਸਪੈਕਟ ਨਾਲ। ਉਹੀ ਦਾਲ ਸਬਜ਼ੀ ਹੁੰਦੀ ਸੀ, ਤੁਹਾਨੂੰ ਥਾਲੀ ਦੇ ਵਿੱਚ ਰੱਖ ਕੇ ਉੱਤੇ ਕੱਪੜਾ ਦੇ ਕੇ, ਤੁਹਾਨੂੰ ਕੁਰਸੀ ਮੇਜ਼ ਦੇ ਕੇ ਬਿਠਾ ਕੇ ਤੁਹਾਨੂੰ ਖਿਲਾਇਆ ਜਾਂਦਾ ਜਾਂ ਖਿਲਾਇਆ ਜਾਂਦਾ ਸੀ। ਤੇ ਚੂਰੀ ਕੁੱਟ ਕੇ ਲੋਕਾਂ ਨੂੰ ਦਿੱਤੀ ਜਾਂਦੀ ਸੀ, ਤੇ ਸ਼ੱਕਰ ਘਿਓ ਜਿਹੜਾ ਹੈਗਾ ਉਹ ਖੁਆਇਆ ਜਾਂਦਾ ਸੀ ਆਏ ਮਹਿਮਾਨਾਂ ਨੂੰ, ਘਿਓ ਪਾ ਕੇ ਦੇਸੀ। ਤੇ ਜਿਹੜਾ ਚੁੱਲ੍ਹਾ ਚੌਂਕਾ ਹੁੰਦਾ ਸੀ ਤੇ ਉਹਦੇ ਤੇ ਤੁਹਾਨੂੰ ਜੁੱਤੀ ਪਾ ਕੇ ਚੜ੍ਹਨ ਦੀ ਇਜਾਜ਼ਤ ਨਹੀਂ ਸੀ। ਜਿਹੜੇ ਖਾਣ ਪੀਣ ਵਾਲਾ ਸਮਾਨ ਹੈ ਉਹਨੂੰ ਹਰ ਬੰਦਾ ਹੱਥ ਨਹੀਂ ਸੀ ਲਾ ਸਕਦਾ। ਸੋ ਮੇਰੀਆਂ ਮਾਮੀਆਂ ਨੇ ਜਿਹੜੀਆਂ ਉਹ ਰੋਟੀ ਪਕਾਉਂਦੀਆਂ ਸੀ, ਦਾਲ ਸਬਜ਼ੀ ਬਣਾਉਂਦੀਆਂ ਸੀ, ਲੇਕਿਨ ਵਰਤਾ ਨਹੀਂ ਸੀ ਸਕਦੀਆਂ। ਵਰਤਾਉਂਦੀ ਮੇਰੀ ਨਾਨੀ ਸੀ, ਤੇ ਉਹ ਚੁੱਲ੍ਹੇ ਚੌਂਕੇ ਤੇ ਬਹਿੰਦੀ ਸੀ ਤੇ ਹਰ ਕਿਸੇ ਨੂੰ ਰੋਟੀ ਪਾ ਕੇ ਦਿੰਦੀ ਸੀ। ਸੋ ਕਿਸੇ ਦੀ ਹਿੰਮਤ ਨਹੀਂ ਸੀ ਕਿ ਉਹ ਆਪਣੇ ਆਪ ਜਾ ਕੇ ਰੋਟੀ ਪਾ ਲਵੇ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ। ਉਹ ਆਪ ਤਾਂ ਮਤਲਬ ਸੁੱਚੀ ਹੋ ਕੇ, ਸੁੱਚੀ ਤੋਂ ਮਤਲਬ ਚੰਗੀ ਤਰ੍ਹਾਂ ਹੱਥ ਪੈਰ ਧੋ ਕੇ, ਉੱਤੇ ਬਾਹਾਂ ਤੱਕ ਧੋ ਕੇ, ਤਾਂ ਫਿਰ ਉਹ ਹੱਥ ਕਿਸੇ ਚੀਜ਼ ਨੂੰ ਲਾਉਣਾ ਨਹੀਂ ਜਦੋਂ ਉਹਨੇ ਵਰਤਾਉਣਾ। ਔਰ ਕਿਸੇ ਵੀ ਬੰਦੇ ਨੂੰ ਘਰ 'ਚ ਇਜਾਜ਼ਤ ਨਹੀਂ ਸੀ ਕਿ ਉਹ ਬਗੈਰ ਹੱਥ ਧੋਤਿਆਂ ਤੋਂ ਜਾਂ ਚੰਗੀ ਤਰ੍ਹਾਂ ਕਲੀਨ ਹੋਏ ਤੋਂ ਬਿਨਾਂ ਖਾਣਾ ਜਿਹੜਾ ਉਹ ਖਾਵੇ। ਤੋ ਜਿਹੜਾ ਖਾਣੇ ਵਾਲੀ ਜਗ੍ਹਾ ਸੀਗੀ ਤੇ ਉੱਥੇ ਤੁਹਾਨੂੰ ਜੁੱਤੀ ਲੈ ਕੇ ਜਾਣ ਦੀ ਆਗਿਆ ਨਹੀਂ ਸੀ। ਇੱਕ ਏਰੀਆ ਸੀ ਜਿੱਥੇ ਬਾਰਡਰ ਬਣਿਆ ਹੋਇਆ ਸੀਗਾ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਜੁੱਤੀ ਉਤਾਰ ਕੇ ਜਾਣਾ ਹੁੰਦਾ ਸੀਗਾ, ਤੇ ਤਾਂ ਕਿ ਜਿਹੜੀ ਖਾਣੇ ਦੇ ਵਿੱਚ ਕੋਈ ਬੈਕਟੀਰੀਆ, ਕੋਈ ਬਾਹਰੋਂ ਗੰਦ ਮੰਦ ਨਾ ਜਾਵੇ। ਘਰਾਂ ਨੂੰ ਲਿਪਿਆ ਪੋਚਿਆ ਜਾਂਦਾ ਸੀ, ਘਰਾਂ ਦੇ ਉੱਪਰ ਮੋਰ ਘੁੱਗੀਆਂ ਬਣਾਏ ਜਾਂਦੇ ਸੀ, ਕੱਚੇ ਘਰਾਂ ਨੂੰ ਬਹੁਤ ਸ਼ਿੰਗਾਰਿਆ ਜਾਂਦਾ ਸੀ। ਘਰਾਂ ਦੇ ਵਿੱਚ ਪੀੜ੍ਹੇ ਹੁੰਦੇ ਸੀ, ਪੀੜ੍ਹੇ ਦੇ ਉੱਪਰ ਕੈਂ ਦੇ ਬਰਤਨ, ਛੰਨੇ, ਵੱਡੇ ਵੱਡੇ ਗਲਾਸ ਇਹ ਹੁੰਦੇ ਸੀ। ਤੇ ਲੋਕ ਅੱਧ ਰਿੜਕ ਦੁੱਧ ਹੈ ਜਿਹੜਾ ਉਹ ਪੀਂਦੇ ਸੀਗੇ, ਚੋਂਦਾ ਚੋਂਦਾ ਦੁੱਧ ਪੀਂਦੇ ਸੀ। ਮੇਰੇ ਮਾਮੇ ਜਦੋਂ ਹਲ ਲੈ ਕੇ ਜਾਂਦੇ ਸੀ ਸਵੇਰੇ, ਤਾਂ ਉਹ ਮੱਝਾਂ ਨੂੰ ਚੁੰਘ ਵੀ ਲੈਂਦੇ ਸੀ ਤੇ ਉਹਨਾਂ ਦਾ ਜਿਹੜਾ ਚੋਇਆ ਹੋਇਆ ਦੁੱਧ ਆ, ਅੱਧ ਰਿੜਕ ਜਿਹੜਾ ਕਹਿ ਲਿਓ, ਉਹਨੂੰ ਥੋੜ੍ਹਾ ਜਿਹਾ ਅੱਧਾ ਕੁ ਰਿੜਕ ਕੇ ਉਹਨੂੰ ਪੀਂਦੇ ਸੀ ਜਾਂ ਕੱਚਾ ਦੁੱਧ ਵੀ ਪੀਂਦੇ ਸੀ। ਤਾਂ ਉਦੋਂ ਲੋਕਾਂ ਦੇ ਜਿਹੜੇ ਮਿਹਦੇ ਨੇ ਇੰਨੇ ਕਮਜ਼ੋਰ ਨਹੀਂ ਸੀ। ਸੋ ਲੋਕਾਂ ਦਾ ਇਮਿਊਨ ਸਿਸਟਮ ਬੜਾ ਸਟਰੋਂਗ ਸੀਗਾ ਤੇ ਸਾਰਾ ਜਿਹੜਾ ਫੂਡ ਹੈ ਉਹ ਔਰਗੈਨਿਕ ਹੁੰਦਾ ਸੀ। ਘਰਾਂ ਖੇਤਾਂ ਦੇ ਵਿੱਚ ਜਿਹੜੀ ਰੂੜੀ ਆ ਉਹ ਪਾਈ ਜਾਂਦੀ ਸੀ। ਤੋਂ ਮੇਰੇ ਜਿਹੜੇ ਇਲਾਕੇ ਰੇਤਲਾ ਇਲਾਕਾ ਸੀ, ਵੱਡੇ ਵੱਡੇ ਟਿੱਬੇ ਸੀ। ਮੈਂ ਕਈ ਵਾਰ ਪੁੱਛਿਆ ਕਿ ਟਿੱਬੇ ਇੱਥੋਂ ਕਿਵੇਂ ਇੱਥੇ ਕਿਵੇਂ ਆ ਗਏ, ਕੀ ਇੱਥੇ ਕਦੇ ਕੋਈ ਪਾਣੀ ਖੜਦਾ ਸੀ, ਕੀ ਕਦੇ ਕੋਈ ਸਮੁੰਦਰ ਸੀ? ਮੈਨੂੰ ਅਜੇ ਤੱਕ ਕੋਈ ਜਵਾਬ ਨਹੀਂ ਮਿਲਿਆ। ਹੁਣ ਤਾਂ ਉਹ ਟਿੱਬੇ ਨੇ ਜਿਹੜੇ ਸਾਰੇ ਕਰਾ ਦਿੱਤੇ ਗਏ ਨੇ।
ਸੋ ਦੋਸਤੋ, ਇਸ ਤਰ੍ਹਾਂ ਦਾ ਸੀ ਮੇਰਾ ਬਚਪਨ, ਜਿਹੜੇ ਪਿੰਡ ਦੇ ਵਿੱਚ ਮੈਂ ਰਿਹਾ। ਤੇ ਹੋਇਆ ਤਾਂ ਮੈਂ ਆਪਦੀਆਂ ਤਸਵੀਰਾਂ ਵੀ ਸਾਂਝੀਆਂ ਕਰੂੰਗਾ। ਸੋ ਅਗਲੇ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਮੇਰਾ ਪ੍ਰਾਇਮਰੀ ਸਕੂਲ ਕਿਹੋ ਜਿਹਾ ਸੀ, ਬੱਚਿਆਂ ਦੀਆਂ ਖੇਡਾਂ ਕਿਹੋ ਜਿਹੀਆਂ ਸੀ, ਸ਼ੌਕ ਕਿਹੋ ਜਿਹੇ ਸੀ। ਤੋ ਇਹ ਜਿਹੜੀਆਂ ਚੀਜ਼ਾਂ ਨੇ ਆਪਾਂ ਉਹ ਅਗਲੇ ਐਪੀਸੋਡ ਦੇ ਵਿੱਚ ਸਾਂਝੀਆਂ ਕਰਾਂਗੇ। ਸੋ ਤੁਹਾਨੂੰ ਦੱਸਿਓ ਕਿ ਇਹ ਗੱਲਬਾਤ ਤੁਹਾਨੂੰ ਚੰਗੀ ਲੱਗਦੀ ਹੈ। ਜੇ ਚੰਗੀ ਲੱਗਦੀ ਹੈ ਤਾਂ ਫਿਰ ਇਹਨੂੰ ਆਪਾਂ ਅੱਗੇ ਤੋਰੀਏ ਜਾਂ ਨਾ। ਤੇ ਇਹ ਆਪਾਂ ਗੱਲਬਾਤ ਜੇ ਤੁਸੀਂ ਚਾਹੋਗੇ ਤਾਂ ਅੱਗੇ ਜ਼ਰੂਰ ਤੋਰਾਂਗੇ। ਫਿਰ ਤੁਹਾਨੂੰ ਮੈਂ ਤਾਂ ਸੈਕੰਡ ਭਾਗ ਹੈ ਜਿਹੜਾ, ਉਹ ਮੇਰਾ ਸਕੂਲ ਕਿਹੋ ਜਿਹਾ ਸੀ, ਖੇਡਾਂ ਕਿਹੋ ਜਿਹੀਆਂ ਸੀ, ਤਾਂ ਉਹ ਦੱਸੂਗਾ। ਤੇ ਇੱਥੇ ਹੀ ਫਿਰ ਮੈਨੂੰ ਦਿਓ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।